ਹਾਂਜੀ ਪਿੱਪਲ ਸਿੰਘ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ, ਕੀ ਹਾਲ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਕਿਵੇਂ, ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ ਜੀ?
ਕਿਰਪਾ ਮਹਾਰਾਜ ਦੀ।
ਠੀਕ ਹੈ ਜੀ। ਮੈਂ ਥੋੜਾ ਜਿਹਾ ਬਿਜ਼ੀ ਹਾਂ, ਸੁਣੀ ਜਾਣਾ ਤੁਹਾਡੀ ਗੱਲਬਾਤ। ਗੱਲਾਂ ਤੇ ਵੈਸੇ ਤੁਸੀਂ ਕਰ ਹੀ ਲਈਆਂ ਤਕਰੀਬਨ ਸਾਰੀਆਂ, ਤੇ ਬਾਕੀ ਮਤਲਬ ਸਾਰਿਆਂ ਦੇ ਸਾਹਮਣੇ ਹੀ ਆ ਜੋ ਵੀ ਵਰਤਾਰਾ ਇਹ ਚੱਲਣ ਡਿਆ ਪਿਛਲੇ 3 ਕੁ ਸਾਲ ਤੋਂ। ਜਦੋਂ ਤੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਆ, ਉਦੋਂ ਤੋਂ ਲੈ ਕੇ ਹੁਣ ਤੱਕ ਨੈਸ਼ਨਲ ਮੀਡੀਆ ਬਹੁਤ ਘੱਟ ਬੋਲਿਆ। ਪਹਿਲੇ 2-4 ਮਹੀਨੇ ਨੂੰ ਛੱਡ ਕੇ ਬਾਅਦ ਦੇ ਵਿੱਚ ਬਹੁਤ ਘੱਟ ਬੋਲਿਆ ਨੈਸ਼ਨਲ ਮੀਡੀਆ। ਪਰ ਪੰਜਾਬ ਸਰਕਾਰ ਦਾ ਮੀਡੀਆ ਤੇ ਪੰਜਾਬ ਪੁਲਿਸ ਦੇ ਜਿਹੜੇ ਅਫਸਰ ਆ ਜਾਂ ਅਫਸਰਾਂ ਦੇ ਗਾਂਹ ਭਰਤੀ ਕੀਤੇ ਹੋਏ ਕਰਿੰਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਹੋਇਆ। ਪਿੱਛੇ ਜਿਹੇ ਆਪਣਾ ਇੱਕ ਪੱਤਰਕਾਰ ਆ ਮੁੰਡਾ ਸੰਦੀਪ ਕਰਕੇ, ਉਹਨੇ ਸ਼ਾਇਦ ਇੱਥੇ ਇੱਕ ਆਰਟੀਕਲ ਵੀ ਲਿਖਿਆ, ਉਹਨੇ ਵੀਡੀਓ ਵੀ ਬਣਾ ਕੇ ਤੇ ਸਮਝਾਇਆ ਹੈ ਵੀ ਕਿਵੇਂ 2023 ਦੇ ਮਾਰਚ ਅਪ੍ਰੈਲ ਦੇ ਵਿੱਚ ਪੰਜਾਬ ਪੁਲਿਸ ਨੇ ਕੁਝ ਪੇਜ ਬਣਵਾਏ ਸੀ, ਜਿਵੇਂ ਕੋਈ PR company ਵਗੈਰਾ ਹਾਇਰ ਕੀਤੀ ਹੋਊਗੀ, ਤੇ ਉਹਨਾਂ ਦੇ ਕੋਲੋਂ ਕੁਝ ਪੇਜ ਬਣਵਾਏ ਸੀ, ਜਿਨ੍ਹਾਂ ਪੇਜਾਂ ਨੂੰ ਪਹਿਲਾਂ ਦੀਪ ਸਿੱਧੂ ਦੇ ਨਾਮ ਤੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਦੇ ਉੱਤੇ ਪ੍ਰਮੋਟ ਕੀਤਾ ਗਿਆ, ਤੇ ਬਾਅਦ ਦੇ ਵਿੱਚ ਉਹਨਾਂ ਤੇ ਐਂਟੀ ਅੰਮ੍ਰਿਤਪਾਲ ਜਿਹੜਾ ਪ੍ਰੋਪੇਗੈਂਡਾ ਸੀ ਉਹ ਚਲਾਉਣਾ ਸ਼ੁਰੂ ਕਰਤਾ। ਤੇ ਉਹਨਾਂ ਪੇਜਾਂ ਨੇ ਮੇਰੇ ਖਿਆਲ 32-35 ਲੱਖ ਰੁਪਏ ਦੇ ਲਗਭਗ ਜਿਹੜਾ ਉਹ ਫੇਸਬੁੱਕ ਤੇ ਲਾਇਆ ਹੁਣ ਤੱਕ ਐਡਸ ਦੇ ਉੱਤੇ। ਸੋ ਜੇ 32-35 ਲੱਖ ਕੋਈ ਫਰਮ ਲਾਉਣ ਡਈ ਆ, ਦਿੱਲੀ ਦੀ ਫਰਮ ਜਿਹੜੀ ਆ, ਉਹ ਫੇਸਬੁੱਕ ਤੇ ਸਿਰਫ ਐਂਟੀ ਅੰਮ੍ਰਿਤਪਾਲ ਪ੍ਰਚਾਰ ਕਰਨ ਦੇ ਲਈ, ਤੇ ਸਰਕਾਰ ਕੋਲੋਂ ਕਿੰਨੇ ਮਿਲੇ ਹੋਣਗੇ ਉਹਨਾਂ ਨੂੰ? ਸੋ ਉਹਨੇ ਸੰਦੀਪ ਨੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਇਹ ਪੰਜਾਬ ਪੁਲਿਸ ਦੁਆਰਾ ਬਣਾਏ ਜਾਂ ਬਣਵਾਏ ਗਏ ਪੇਜ ਨੇ, ਜਿਨ੍ਹਾਂ ਨੂੰ ਜਿਹੜੇ ਇੰਨੀ ਇੰਨੀ ਫੰਡਿੰਗ ਜਿਹੜੀ ਆ ਉਹ ਫੇਸਬੁੱਕ ਨੂੰ ਦੇਣ ਡਏ ਆ, ਸਿਰਫ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਿਰਦਾਰ ਆ ਉਹਨੂੰ ਡਿਮੋਲਿਸ਼ ਕਰਨ ਦੇ ਲਈ। ਤੇ ਪਿਛਲੇ ਸਮੇਂ ਤੋਂ ਵੀ ਆਪਾਂ ਲਾਈਏ ਵੀ ਆ ਜਿੰਨੇ ਵੀ ਹੋਰ ਹੀ ਆ ਰਿਕਾਰਡਿੰਗਾਂ ਵਾਲੀਆਂ ਗੱਲਾਂ ਬਾਤਾਂ ਬਣੀਆਂ ਬਣਾਈਆਂ ਜੋ ਕੁਝ ਵੀ ਆ, ਤੇ ਮਜੀਠੀਏ ਤੱਕ ਪਹੁੰਚ ਕਰਨੀ ਬੰਦਿਆਂ ਦੀ, ਉਹਨੂੰ ਪਰਸਨਲ ਰਿਕਾਰਡਿੰਗਸ ਦੇਣੀਆਂ ਜਾਂ ਜੋ ਕੁਝ ਵੀ ਚੱਲਦਾ ਰਿਹਾ। ਕੁਝ ਬੰਦਿਆਂ ਨੂੰ ਤਾਂ ਜਿਵੇਂ ਨਾ ਬਕਾਇਦਾ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਇਸ ਕੰਮ ਦੇ ਉੱਤੇ, ਇਹ ਕੰਮ ਕਰਨ ਦੇ ਲਈ। ਤੇ ਉਹ ਸਾਰੇ ਕੁਝ ਦੇ ਬਾਵਜੂਦ ਵੀ ਜੋ ਵੀ ਇਹ ਕਰਦੇ ਆ ਪਿਛਲੇ 3 ਸਾਲਾਂ ਤੋਂ, ਉਹ ਇੱਕ ਤਰ੍ਹਾਂ ਦੇ ਨਾਲ ਇਹਨਾਂ ਦੇ ਉਲਟ ਹੀ ਪੈ ਜਾਂਦਾ। ਜਿੱਥੋਂ ਤੱਕ ਆਹ ਗੱਲਬਾਤ ਆ ਤੁਸੀਂ ਜਿਹੜੀ ਕੱਲ੍ਹ ਵਾਲੀਆਂ ਵੀਡੀਓਜ਼ ਦੀ ਆਈ, ਉਹ ਵੀ ਮੈਨੂੰ ਸਮਝ ਨਹੀਂ ਆਉਂਦੀ ਵੀ ਜੇ ਕੋਈ ਵੀ ਸਟੇਟ ਆ ਕਿਸੇ ਬਾਗੀ ਨੂੰ, ਕਿਸੇ ਰੈਬਲ ਨੂੰ ਦਬਾਉਣਾ ਚਾਹੁੰਦੀ ਆ, ਤੇ ਉਹ ਸਟੇਟ ਦੇ ਆਪਣੇ ਕੁਝ ਤੌਰ ਤਰੀਕੇ ਹੁੰਦੇ ਨੇ। ਮਤਲਬ ਜਿਹੜੇ ਤਰੀਕੇ ਦੇ ਨਾਲ ਪੰਜਾਬ ਪੁਲਿਸ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਲਾਹੁਣ ਦੀ ਕੋਸ਼ਿਸ਼ ਕਰਨ ਡਈ ਆ, ਉਹਦੇ ਨਾਲ ਉਹ ਹਰ ਵਾਰੀ ਓਨਾ ਵੱਡਾ ਹੋਣ ਡਿਆ ਸਗੋਂ। ਸੋ ਜਿੰਨਾ ਧੱਕਾ ਉਹਨਾਂ ਮਾਵਾਂ ਦੇ ਨਾਲ ਜਾਂ ਬਜ਼ੁਰਗਾਂ ਦੇ ਨਾਲ ਉੱਥੇ ਕੀਤਾ ਗਿਆ ਵਾ, ਉਹਦੀ ਲੋੜ ਹੀ ਕੋਈ ਨਹੀਂ ਹੈਗੀ। ਜਿਹੜੇ ਬੱਚੇ ਆਪਣੇ ਬਾਪ ਨੂੰ ਮਿਲਣ ਗਏ ਨੇ, ਉਹਦੀ ਬਾਜੇਖਾਨੇ ਦੀ ਘਰ ਵਾਲੀ ਆ, ਮੇਰੇ ਖਿਆਲ ਗੁੜੀਆ ਵੀ ਆ ਉਹਦੀ ਨਾਲ, ਹੋਰ ਬੱਚੇ ਵੀ ਛੋਟੇ ਗਏ, ਉਹ ਕਿੱਦਾਂ ਚੀਕ ਚਿਹਾੜਾ ਤੇ ਕੀ ਕੁਛ ਤੁਸੀਂ ਉੱਥੇ ਕਰਨ ਡਏ ਹੋ, ਮਤਲਬ ਇਹਨਾਂ ਚੀਜ਼ਾਂ ਦੀ ਲੋੜ ਕੀ ਆ? ਤੇ ਜਿੱਥੋਂ ਤੱਕ ਪਿੱਛੇ ਜਿਹੇ ਨਾ ਗੌਰਵ ਯਾਦਵ ਦੀ ਇੱਕ ਇੰਟਰਵਿਊ ਆਈ ਸੀ ਇਹਦੇ ਤੇ ਟ੍ਰਿਬਿਊਨ ਦੇ ਉੱਤੇ, ਉਹ ਜਿਹੜੀ ਐਡੀਟਰ ਆ ਮਲਹੋਤਰਾ ਕਰਕੇ, ਉਹਦਾ ਨਾਮ ਭੁੱਲ ਗਿਆ ਮੈਨੂੰ, ਉਹਦੇ ਨਾਲ। ਤੇ ਉਹ ਜਦੋਂ ਵੀ ਸਵਾਲ ਕਰਨ ਦੀ ਕੋਸ਼ਿਸ਼ ਕਰਦੀ ਆ ਆਪਣਾ ਉਹਨੂੰ ਗੌਰਵ ਯਾਦਵ ਨੂੰ ਪੰਜਾਬ ਪੁਲਿਸ ਬਾਰੇ, ਤੇ ਗੌਰਵ ਯਾਦਵ ਬਹੁਤ ਅਗਰੈਸਿਵਲੀ ਅੱਗੋਂ ਉਹਨੂੰ ਬੋਲਦਾ ਵੀ ਤੂੰ ਮੇਰੀ ਫੋਰਸ ਦੇ ਉੱਤੇ ਕਿਸੇ ਵੀ ਕਿਸਮ ਦਾ ਇਲਜ਼ਾਮ ਨਹੀਂ ਲਾ ਸਕਦੀ, ਮੇਰੀ ਬਹੁਤ ਡੈਕੋਰੇਟਡ ਫੋਰਸ ਆ, ਬਹੁਤ ਡੈਕੋਰੇਟਡ ਆਫੀਸਰ ਨੇ ਮੇਰੇ, ਤੇ ਤੂੰ ਉਹਨਾਂ ਤੇ ਉਂਗਲ ਨਹੀਂ ਚੁੱਕ ਸਕਦੀ ਕਿਸੇ ਵੀ ਤਰੀਕੇ ਦੇ ਨਾਲ। ਹੁਣ ਆਪਾਂ ਵੇਖੀਏ ਵੀ ਮੈਜੋਰਿਟੀ ਜਿਹੜੇ SP rank ਦੇ, SSP rank ਦੇ, DIG rank ਦੇ ਬੰਦੇ ਨੇ, ਉਹ IPS level ਦੇ ਬੰਦੇ ਨੇ, ਉਹਨਾਂ ਜਿਨ੍ਹਾਂ ਨੂੰ ਆਪਾਂ ਮਾਡਰਨ ਸਮੇਂ ਦੇ ਵਿੱਚ ਪੜ੍ਹੇ ਲਿਖੇ ਬੰਦੇ ਕਹਿੰਦੇ, ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ ਵੀ ਤੌਰ ਤਰੀਕਾ ਹੁੰਦਾ, ਜਿੱਦਾਂ ਅੱਜ ਕੱਲ੍ਹ ਬਾਹਰਲੇ ਮੁਲਕਾਂ ਦੇ ਵਿੱਚ ਵੀ ਸਿਵਿਕ ਸੈਂਸ ਦੀ ਗੱਲ ਚੱਲਣ ਡਈ ਹੈ ਨਾ, ਵੀ ਸਿਵਿਕ ਸੈਂਸ ਦੀ ਪੰਜਾਬੀਆਂ ਨੂੰ ਜੀ ਸਿਵਿਕ ਸੈਂਸ ਨਹੀਂ ਹੈਗੀ, ਇਸ ਕਰਕੇ ਗੋਰੇ ਰੇਸਿਸਟ ਨੇ। ਸੋ ਮੰਨ ਲਓ ਜਿਹੜੀ ਸਿਵਿਕ ਸੈਂਸ ਆ, ਉਹ ਸਿਵਿਕ ਸੈਂਸ ਇਹਨਾਂ ਦੇ ਵਿੱਚ ਫਿਰ ਸਭ ਤੋਂ ਵੱਧ ਹੋਣੀ ਚਾਹੀਦੀ ਹੈ ਵੀ ਕਿਸੇ ਬੰਦੇ ਨੂੰ ਕਿਵੇਂ ਟਰੀਟ ਕਰਨਾ ਤੇ ਖਾਸ ਕਰਕੇ ਕਿਸੇ ਜਨਾਨੀ ਨੂੰ ਕਿਵੇਂ ਟਰੀਟ ਕਰਨਾ, ਤੁਸੀਂ ਕਿਵੇਂ ਬੋਲਣਾ। ਮਤਲਬ ਉਹ SP Harpal Singh ਜਿਹੜਾ ਵਾ, ਹਾਲਾਂਕਿ ਉਹ ਅੰਮ੍ਰਿਤਧਾਰੀ ਸਿੱਖ ਆ, ਖੁਦ ਆਪ ਅੰਮ੍ਰਿਤਧਾਰੀ ਸਿੱਖ ਆ, ਪੁਲਿਸ ਵਾਲਾ ਹੋਣ ਤੋਂ ਪਹਿਲਾਂ ਅੰਮ੍ਰਿਤਧਾਰੀ ਸਿੱਖ ਦਾ ਇਹ ਫਰਜ਼ ਬਣਦਾ ਵੀ ਕਿਸੇ ਬੀਬੀ ਨੂੰ ਕਿਵੇਂ ਸੰਬੋਧਿਤ ਹੋਣਾ ਵਾ, ਉਹਦੇ ਨਾਲ ਕਿਵੇਂ ਗੱਲ ਕਰਨੀ ਹੈ। ਸੋ ਮਾਤਾ ਮੈਨੂੰ ਲੱਗਦਾ ਵੀ ਘੱਟੋ ਘੱਟ ਦੁੱਗਣੀ ਉਮਰ ਦੀ ਹੋਊਗੀ ਉਹਦੇ ਨਾਲੋਂ, ਤੇ ਜਿਹੜੇ ਤਰੀਕੇ ਨਾਲ ਉਹ ਮੀਡੀਆ ਦੇ ਸਾਹਮਣੇ ਇੰਨੇ ਬੰਦਿਆਂ ਦੇ ਵਿੱਚ ਮਾਤਾ ਨੂੰ ਤੂੰ ਕਹਿ ਕੇ ਬੁਲਾਉਣ ਡਿਆ ਵਾ, ਤੇ ਫਿਰ ਮਾਤਾ ਕੋਲੋਂ ਵੀ ਉਸੇ ਕਿਸਮ ਦਾ ਪ੍ਰਸ਼ਾਦ ਲੈ ਲਿਆ ਅੱਗੋਂ। ਸੋ ਮਤਲਬ ਜੇ ਪੜ੍ਹਿਆ ਲਿਖਿਆ ਪੰਜਾਬ ਪੁਲਿਸ ਦਾ ਤਬਕਾ ਜਿਹੜਾ ਵਾ, ਉਹਦਾ ਬਜ਼ੁਰਗ ਬੀਬੀਆਂ ਦੇ ਨਾਲ, ਬਜ਼ੁਰਗਾਂ ਦੇ ਨਾਲ ਜਾਂ ਬੱਚਿਆਂ ਦੇ ਨਾਲ ਆਹ ਕੰਡਕਟ ਆ, ਤੇ ਜਿਹੜੇ ਗੈਰ ਪੜ੍ਹੇ ਲਿਖੇ 10ਵੀਂ 12ਵੀਂ ਕਰਕੇ ਮੇਰੇ ਵਰਗੇ ਭਰਤੀ ਹੋ ਜਾਂਦੇ ਆ, ਉਹਨਾਂ ਦਾ ਕੀ ਹਾਲ ਹੋਊਗਾ? ਮਤਲਬ ਉਹ ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਕਿਵੇਂ ਟਰੀਟ ਕਰਦੇ ਹੋਣਗੇ? ਸੋ ਇਹ ਨਹੀਂ ਆ ਵੀ ਪਿਛਲੇ ਸਮੇਂ ਤੁਹਾਡੀ ਗੱਲ ਚੱਲਣ ਡਈ ਸੀ ਵੀ ਜਿਹੜੇ ਨਵੇਂ ਮੁੰਡੇ ਆਏ ਆ ਉਹਨਾਂ ਦਾ ਕੰਡਕਟ ਸਹੀ ਸੀ ਪੁਰਾਣਿਆਂ ਨਾਲੋਂ, ਇਹ ਫਰਕ ਹੈਗਾ ਸੀ ਜਦੋਂ ਨਵੇਂ ਨਵੇਂ ਮੁੰਡੇ ਭਰਤੀ ਹੋਏ ਆ ਨਾ, ਤੇ ਉਹ ਆਮ ਪਬਲਿਕ ਨੂੰ ਬਹੁਤ ਪਿਆਰ ਦੇ ਨਾਲ ਟਰੀਟ ਕਰਦੇ ਸੀ। ਪਰ ਜਿਹੜਾ ਮਹਿਕਮਾ ਵਾ, ਮਹਿਕਮੇ ਦਾ ਸੁਭਾਅ ਖਾੜਕੂਵਾਦ ਦੇ ਸਮੇਂ ਤੋਂ ਹੀ ਇਦਾਂ ਦਾ ਬਣਾ ਦਿੱਤਾ ਗਿਆ ਵਾ ਵੀ ਜਿਹੜਾ ਵੀ ਪੰਜਾਬ ਪੁਲਿਸ ਦੇ ਵਿੱਚ ਬੰਦਾ ਆਉਂਦਾ ਵਾ, ਚਾਹੇ ਉਹ IPS ਆ ਤੇ ਚਾਹੇ ਉਹ ਕਾਂਸਟੇਬਲ ਭਰਤੀ ਹੋਇਆ ਵਾ, ਪਹਿਲਾਂ ਉਹਨੂੰ ਮਹਿਕਮੇ ਦਾ ਸੁਭਾਅ ਸਿਖਾਇਆ ਜਾਂਦਾ ਵੀ ਤੂੰ ਕਿਸੇ ਦੀ ਇੱਜ਼ਤ ਕਰਨੀ, ਤੂੰ ਕਿਸੇ ਨੂੰ ਪਿਆਰ ਨਾਲ ਬੋਲਣਾ ਨਹੀਂ ਆ ਤੇ ਤੂੰ ਹਰ ਬੰਦੇ ਨੂੰ ਗਾਲਮੰਦਾ ਕਰਕੇ ਬੋਲਣਾ। ਜਿੱਦਾਂ ਟੁੱਟ ਸਾਹਿਬ ਗੱਲ ਕਰਨ ਡਏ ਸੀ ਵੀ ਜੇ ਵਾਕਈ ਮਾਤਾ ਇਹਨਾਂ ਦੇ ਕੋਲ ਹਵਾਲਾਤ ਦੇ ਵਿੱਚ ਹੁੰਦੀ ਜਾਂ ਕਿਸੇ ਥਾਣੇ ਕਚਹਿਰੀ ਦੇ ਵਿੱਚ ਹੁੰਦੀ ਤੇ ਇਹ ਉੱਥੇ ਕੋਈ ਮੀਡੀਆ ਨਾ ਹੁੰਦਾ, ਕੋਈ ਕੈਮਰਾ ਨਾ ਹੁੰਦਾ, ਫਿਰ ਇਹ ਮਾਤਾ ਨੂੰ ਕਿੱਦਾਂ ਟਰੀਟ ਕਰਦੇ? ਸੋ ਪਾਵਰ ਹਰ ਬੰਦੇ ਨੂੰ ਕਿਤੇ ਨਾ ਕਿਤੇ ਕਰਪਟ ਤਾਂ ਕਰਦੀ ਆ, ਜ਼ਰੂਰੀ ਨਹੀਂ ਇਕੱਲੇ ਪੁਲਿਸ ਵਾਲਿਆਂ ਨੂੰ, ਪਾਵਰ ਤਾਂ ਕਿਸੇ ਪੋਲੀਟੀਸ਼ੀਅਨ ਨੂੰ ਮਿਲ ਜੇ, ਕਿਸੇ ਆਰਮੀ ਅਫਸਰ ਨੂੰ ਮਿਲ ਜੇ, ਹਰ ਬੰਦੇ ਨੂੰ ਕਰਪਟ ਕਰਦੀ ਆ। ਪਰ ਇੰਨੀ ਬੇਸ਼ਰਮੀ ਦੇ ਲੈਵਲ ਤੇ ਜਾ ਕੇ ਤੇ ਪੰਜਾਬ ਦੇ ਲੋਕਾਂ ਨੂੰ ਟਰੀਟ ਕਰਨਾ, ਇਕੱਲੇ ਸਿਰਫ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਨਹੀਂ ਜਾਂ ਇਕੱਲੇ ਡਿਬਰੂਗੜ੍ਹ ਤੋਂ ਮੁੜਿਆਂ ਦੇ ਪਰਿਵਾਰ ਨੂੰ ਨਹੀਂ, ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਪਰਿਵਾਰ ਨੂੰ ਨਹੀਂ, ਸਾਰੇ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਸਿੱਖਾਂ ਦੇ ਨਾਲ ਜਿਹੜਾ ਤੁਹਾਡਾ ਕੰਡਕਟ ਆ, ਇਹ ਕਿੱਧਰ ਨੂੰ ਲੈ ਕੇ ਜਾਣ ਡਿਆ? ਤੁਹਾਨੂੰ ਆਪ ਸੋਚਣਾ ਬਣਦਾ ਵੀ ਤੁਹਾਡੀ ਫੋਰਸ ਜਿਹੜੀ ਆ, ਇਹਨੇ ਪੰਜਾਬ ਖਾਲੀ ਕਰਨਾ ਇੱਕ ਦਿਨ। ਬੰਦੇ ਬਾਹਰੋਂ ਪੱਕੇ ਤੌਰ ਤੇ ਪੰਜਾਬ 'ਚ ਜਾਣਾ ਤੇ ਦੂਰ ਦੀ ਗੱਲ ਆ, ਉਹ ਘੁੰਮਣ ਫਿਰਨ ਜਾਣ ਤੋਂ ਵੀ ਜਿਹੜੇ ਨੇ ਉਹ ਬਚਣ ਲੱਗ ਪਿਆ ਵੀ ਛੱਡੋ ਯਾਰ, ਕੀ ਕਰਨਾ ਉੱਥੇ ਜਾ ਕੇ, ਪਤਾ ਨਹੀਂ ਕੀ ਪੰਗਾ ਪੈ ਜਾਣਾ।
ਤੇ ਇਹਨਾਂ ਦੇ ਆਪਣੇ ਮੁੰਡੇ ਜਵਾਕ ਜਿਹੜੇ ਮੁੰਡੇ ਕੁੜੀਆਂ ਵੀ ਬਾਹਰ ਆਉਣ ਡੇ ਆ, ਉਹ ਵੀ ਸਾਰੇ ਬਾਹਰ ਨੂੰ ਭੱਜਣ ਡੇ, ਉਹਨਾਂ ਨੇ ਕਿਹੜਾ ਉੱਥੇ ਵਸਣਾ। ਸੋ ਮਤਲਬ ਗੱਲ ਤਾਂ ਇਹ ਆ ਵੀ ਜਿਹੜਾ ਮਾਹੌਲ ਤੁਸੀਂ ਤਿਆਰ ਕਰਨ ਡੇ ਜੇ ਨਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੰਜਾਬ ਨੂੰ ਉਜਾੜਨ ਦੇ ਵਿੱਚ ਸਭ ਤੋਂ ਮੋਹਰੀ ਕਤਾਰ ਦੇ ਵਿੱਚ ਹੋਵੋਗੇ। ਤੇ ਜੇ ਮਤਲਬ ਤੁਹਾਡਾ ਬਾਰ-ਬਾਰ ਤੁਹਾਡਾ ਇਹ ਕੰਡਕਟ ਆ ਉਹਨਾਂ ਦੇ ਨਾਲ, ਤੇ ਅੰਦਰ ਖਾਤੇ ਦਾ ਪਤਾ ਨਹੀਂ ਕੀ ਕੁਝ ਚੱਲਦਾ। ਉਹ ਪਿਛਲੇ 3 ਸਾਲਾਂ ਤੋਂ ਇੱਕ ਤਰ੍ਹਾਂ ਦੇ ਨਾਲ ਪੁਲਿਸ ਸਟੇਟ ਬਣੀ ਪਈ ਆ ਪੰਜਾਬ। ਹਿਊਮਨ ਰਾਈਟਸ ਆਰਗੇਨਾਈਜੇਸ਼ਨਸ ਜਾਂ ਹੋਰ ਜਿੰਨਾ ਕੁਝ ਵੀ, ਉਹ ਸਾਰੇ ਚੁੱਪ ਬੈਠੇ ਆ, ਮੂੰਹ ਤੇ ਉਂਗਲ ਰੱਖ ਕੇ ਬੈਠੇ ਆ। ਕਿਸੇ ਬੰਦੇ ਨੂੰ ਕੋਈ ਮਸਲਾ ਨਹੀਂ ਕਿਸੇ ਵੀ ਚੀਜ਼ ਦੇ ਨਾਲ। ਹਾਲਾਂਕਿ ਜਿਹੜੇ ਪੰਥਕ ਨੇ, ਸੋ ਕਾਲਡ ਪੰਥਕ ਨੇ, ਉਹਨਾਂ ਨੂੰ ਤਾਂ ਅੰਮ੍ਰਿਤਪਾਲ ਸਿੰਘ ਦੀ ਮਾਤਾ ਦੇ ਨਾਲ ਹੋਇਆ ਦੁਰਵਿਵਹਾਰ ਜਿਹੜਾ ਵਾ, ਉੱਤੇ ਵੀ ਕੋਈ ਫਰਕ ਨਹੀਂ ਹੋਣਾ, ਉੱਤੇ ਵੀ ਕੋਈ ਮਸਲਾ ਨਹੀਂ ਹੋਣਾ ਉਹਨਾਂ ਨੂੰ ਵੀ ਕੋਈ ਗੱਲ ਨਹੀਂ, ਅੰਮ੍ਰਿਤਪਾਲ ਦੀ ਮਾਂ ਹੀ ਆ, ਫਿਰ ਕਿਹੜੀ ਗੱਲ ਆ। ਪਰ ਦੂਜੇ ਪਾਸੇ ਜੇ ਕੋਈ ਇਹੋ ਹੀ ਕੋਈ ਹੋਰ ਕਿਸੇ ਪਰਿਵਾਰ ਦਾ ਮੈਂਬਰ ਹੁੰਦਾ ਤੇ ਹੁਣ ਨੂੰ ਪੂਰਾ ਹੋ ਹੱਲਾ ਹੋਣ ਡਿਆ ਹੋਣਾ ਸੀ। ਮਤਲਬ ਇਹ ਨਫ਼ਰਤ ਇੰਨੀ ਵਧੀ ਪਈ ਆ ਬੰਦਿਆਂ ਦੇ ਅੰਦਰ ਵੀ ਯੂਨਾਈਟਿਡ ਹੋ ਕੇ ਉਹਨਾਂ ਨੇ ਇਹ ਗੱਲ ਪ੍ਰਵਾਨ ਕਰ ਲਈ ਵੀ ਹਾਂ, ਜੇਕਰ ਅੰਮ੍ਰਿਤਪਾਲ ਸਿੰਘ ਦੀ ਮਾਂ ਦੇ ਖਿਲਾਫ ਕੋਈ ਮਾੜਾ ਸ਼ਬਦ ਬੋਲਿਆ ਜਾਣ ਡਿਆ ਵਾ, ਕੋਈ ਪੁਲਿਸ ਵਾਲਾ SP rank ਦਾ ਬੰਦਾ ਜਿਹੜਾ ਵਾ ਮੀਡੀਆ ਦੇ ਵਿੱਚ, ਪਬਲਿਕ ਦੇ ਵਿੱਚ ਖਲੋ ਕੇ ਉਹਦੇ ਖਿਲਾਫ ਮਾੜੇ ਲਫ਼ਜ਼ ਵਰਤਣ ਡਿਆ, ਤੇ ਇਹ ਪ੍ਰਵਾਨਤ ਆ ਕਿਉਂਕਿ ਉਹ ਅੰਮ੍ਰਿਤਪਾਲ ਦੀ ਮਾਂ ਵਾ। ਸੋ ਪਤਾ ਹੀ ਨਹੀਂ ਮਤਲਬ ਹੁਣ ਤਾਂ ਨਾ ਜਿਹੜੀਆਂ ਬੰਦਿਆਂ ਦੀਆਂ, ਖਾਸ ਕਰਕੇ ਸਿੱਖਾਂ ਦੀਆਂ, ਬਾਕੀ ਦੁਨੀਆ ਨੂੰ ਤਾਂ ਛੱਡ ਦਈਏ, ਜਿਹੜੀਆਂ ਸਿੱਖਾਂ ਦੀਆਂ ਮੋਰਲ ਵੈਲਿਊਜ਼ ਸੀ, ਨੈਤਿਕ ਵੈਲਿਊਜ਼ ਹੁੰਦੀਆਂ ਸੀ, ਉਹ ਪਤਾ ਹੀ ਨਹੀਂ ਕਿੱਥੇ ਰੁਲ ਗਈਆਂ। ਮਤਲਬ ਪਤਾ ਹੀ ਨਹੀਂ ਬੰਦੇ ਆਪਣੇ ਆਪ ਨੂੰ ਉੱਚੇ ਸੁੱਚੇ ਅੰਮ੍ਰਿਤਧਾਰੀ ਕੀ ਕੁਛ ਕਹੀ ਜਾਂਦੇ ਆ, ਦਮਾਲਿਆਂ ਵਾਲੇ ਕਹੀ ਜਾਂਦੇ ਆ, ਤੇ ਉਹਦੇ ਬਾਵਜੂਦ ਵੀ ਜਿਹੜਾ ਵਾ ਉਹ ਇੱਕ ਹਿੰਦੀ ਬੈਲਟ ਦੇ ਭਈਏ ਨਾਲੋਂ ਵੀ ਜਿਹੜਾ ਵਾ ਮਾੜਾ ਕੰਡਕਟ ਉਹਨਾਂ ਦਾ ਹੁੰਦਾ ਵਾ। ਮਹਾਰਾਜ ਸੁਮੱਤ ਬਖਸ਼ੇ ਇਹਨਾਂ ਨੂੰ, ਹੋਰ ਤਾਂ ਕੀ ਇਹਨਾਂ ਨੂੰ ਕਿਹਾ ਜਾ ਸਕਦਾ। ਪਰ ਚਲੋ ਜਿਹੜਾ ਮਾਹੌਲ ਉੱਥੇ ਬਣਿਆ ਸੀ, ਜਿਹੜੀ ਕਿਸਮ ਦੇ ਨਾਲ ਉਹ ਬੋਲਿਆ ਵਾ ਹਰਪਾਲ, ਉਹਦਾ ਜੋ ਜਵਾਬ ਦਿੱਤਾ ਮਾਤਾ ਨੇ ਉਹ ਬਹੁਤ ਵਧੀਆ ਸੀ। ਤੇ ਮੈਨੂੰ ਲੱਗਦਾ ਵੀ ਕੱਲ ਪੰਜਾਬ ਪੁਲਿਸ ਦੀ ਇਹ ਇੱਕ ਹੋਰ ਵੱਡੀ ਹੇਠੀ ਹੋਈ ਆ ਵੀ ਜੇਕਰ ਤੁਹਾਡੀ ਫੋਰਸ ਦੇ ਵਿੱਚ ਇਦਾਂ ਦੇ ਬੰਦੇ ਬੈਠੇ ਆ, ਇਦਾਂ ਦੇ ਅਫਸਰ ਬੈਠੇ ਆ ਜਿਹੜੇ ਬਜ਼ੁਰਗ ਬੀਬੀਆਂ ਦੇ ਨਾਲ ਇਦਾਂ ਦਾ ਕੰਡਕਟ ਰੱਖਦੇ ਆ, ਤੇ ਉਹਨਾਂ ਦੇ ਮਾਤਾ ਨੂੰ, ਜਿਹੜੀਆਂ ਸਿੱਖ ਬੀਬੀਆਂ ਨੇ, ਉਹਨਾਂ ਨੂੰ ਜਵਾਬ ਵੀ ਦੇਣੇ ਆਉਂਦੇ ਆ। ਸੋ ਮਾਤਾ ਨੇ ਚਲੋ ਉੱਥੇ ਹੀ ਮਤਲਬ ਉਹਦਾ ਘਰ ਪੂਰਾ ਕਰਤਾ, ਜਿਹੜੀ ਕਿ ਚੰਗੀ ਗੱਲ ਆ। ਤੇ ਪਹਿਲਾਂ ਵੀ ਮੈਨੂੰ ਲੱਗਦਾ ਵੀ ਇੱਕ ਦੋ ਵਾਰੀ ਜਿਵੇਂ ਹਰਵਿੰਦਰ ਭਾ ਗੱਲ ਕਰਨ ਡਿਆ ਵੀ ਅੰਮ੍ਰਿਤਸਰ ਮੋਰਚੇ ਦੇ ਵੇਲੇ ਜਾਂ ਆਪਣੇ ਉੱਥੇ ਵੀ ਜਦੋਂ ਅਸੀਂ ਨਾਲੇ ਵਾਲੇ ਕੰਮ ਦੇ ਵੇਲੇ ਵੀ ਉੱਥੇ ਵੀ ਇਹ ਮੌਜੂਦ ਸੀ ਹਰਪਾਲ ਸਿੰਘ, ਤੇ ਅੰਮ੍ਰਿਤਸਰ ਮੋਰਚੇ ਤੇ ਵੀ ਹੈਗਾ ਹਰਪਾਲ ਸਿੰਘ, ਇਹੋ ਹੀ ਮਾਤਾ ਹੁਣਾਂ ਨੂੰ ਲੈ ਗਿਆ ਸੀ ਉੱਥੇ ਹਵਾਲਾਤ ਦੇ ਵਿੱਚ। ਪਹਿਲਾਂ ਇਹ ਕਿਹਾ ਵੀ ਤੁਸੀਂ ਸਾਡੇ ਨਾਲ ਚੱਲੋ ਤੇ ਵਹੀਰ ਕੱਢਣੀ ਆ ਤੇ ਆਪਾਂ ਦਮਦਮਾ ਸਾਹਿਬ ਚੱਲਦੇ ਆ, ਉੱਥੋਂ ਵਹੀਰ ਸ਼ੁਰੂ ਹੋਣੀ ਆ। ਬਾਅਦ ਚ ਉਹਨਾਂ ਨੂੰ ਗੱਡੀਆਂ 'ਚ ਬਿਠਾ ਕੇ ਤੇ ਰਾਹ ਦੇ ਵਿੱਚੋਂ ਹੀ ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਹਾਈਜੈਕ ਕਰਕੇ ਗੱਡੀਆਂ 'ਚ ਬਿਠਾ ਕੇ ਤੇ ਉਹਨਾਂ ਨੂੰ ਨਜ਼ਰਬੰਦ ਕਰਤਾ ਗਿਆ। ਸੋ ਮਤਲਬ ਇਹਦੇ ਸਗੋਂ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਇਸ ਚੀਜ਼ ਦਾ ਨੋਟਿਸ ਲੈਣਾ ਬਣਦਾ ਵਾ ਵੀ ਇੱਕ ਅੰਮ੍ਰਿਤਧਾਰੀ ਬੰਦਾ ਜਿਹੜਾ ਆਪਣੀ ਦਿੱਖ ਵਰਤ ਕੇ, ਆਪਣਾ ਅੰਮ੍ਰਿਤ ਵਰਤ ਕੇ, ਆਪਣੀ ਇਹ ਪੋਜੀਸ਼ਨ ਵਰਤ ਕੇ ਵੀ ਮੈਂ ਅੰਮ੍ਰਿਤਧਾਰੀ ਸਿੱਖ ਆ, ਤੇ ਸਿੱਖ ਨੈਤਿਕਤਾ ਦੇ ਨਾਲੋਂ ਜਿਹੜੀ ਪੰਜਾਬ ਪੁਲਿਸ ਦੀ ਜੌਬ ਆ ਉਹ ਪਹਿਲਾਂ ਕਰਨ ਡਿਆ ਵਾ। ਮਤਲਬ ਉਹ ਪੰਜਾਬ ਪੁਲਿਸ ਨੇ ਇੱਕ ਤਰ੍ਹਾਂ ਦੇ ਨਾਲ ਇੱਕ ਅੰਮ੍ਰਿਤਧਾਰੀ ਭਰਤੀ ਕੀਤਾ ਹੋਇਆ ਵਾ ਜਿਹੜਾ ਜਾ ਕੇ ਸਿੱਖਾਂ ਦੇ ਨਾਲ ਗੱਲ ਕਰ ਸਕੇ, ਆਪਣਾ ਸ੍ਰੀ ਸਾਹਿਬ ਵਿਖਾ ਕੇ ਵੀ ਵੇਖੋ ਮੈਂ ਵੀ ਤੁਹਾਡੇ ਵਰਗਾ ਹੀ ਆ, ਪਰ ਕੰਮ ਜਿਹੜਾ ਉਹ ਪੰਜਾਬ ਪੁਲਿਸ ਵਾਸਤੇ ਕਰੇ।
ਸੋ ਮੇਰਾ ਇੰਨੀਆਂ ਕੁ ਬੇਨਤੀਆਂ, ਜ਼ਿਆਦਾ ਤੇ ਕੁਝ ਮੈਨੂੰ ਲੱਗਦਾ ਨਹੀਂ ਵੀ ਇੱਥੇ ਕੁਝ ਬੋਲਣ ਨੂੰ ਹੈ, ਆਪਣਾ ਸਾਰਾ ਕੁਝ ਸਪਸ਼ਟ ਹੀ ਹੈ ਸਾਰੇ ਕੁਝ ਦੇ ਉੱਤੇ। ਮਤਲਬ ਪਿਛਲੇ 3 ਸਾਲਾਂ ਦੇ ਵਿੱਚ ਆਪਣੇ 'ਚ ਕੋਈ ਐਸੀ ਕੋਈ ਕਮੀ ਰਹੀ ਨਹੀਂ ਆ ਕੋਈ ਗੱਲ ਕਰਨ ਵਾਲੀ ਵੀ ਜਿਹੜਾ ਕਿਸੇ ਬੰਦੇ ਨੂੰ ਕਿਸੇ ਚੀਜ਼ ਦਾ ਪਰਦਾ ਹੋਵੇ। ਪੰਜਾਬ 'ਚ ਬੈਠੇ ਪੰਥਕਾਂ ਤੋਂ ਲੈ ਕੇ ਬਾਹਰ ਬੈਠਿਆਂ ਤੋਂ ਲੈ ਕੇ ਹਰ ਬੰਦਾ ਜਿਹੜਾ ਵਾ ਉਹ ਪੰਜਾਬ ਪੁਲਿਸ ਦੇ ਨਾਲ ਇਨ ਲਾਈਨ ਹੋ ਕੇ, ਅਲਾਈਨ ਹੋ ਕੇ ਕੰਮ ਕਰਨ ਡਿਆ ਵਾ ਤੇ ਇਸ ਜਿਹੜਾ ਉਹਨਾਂ ਦਾ ਇਹ ਕੰਮ ਆ ਵੀ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਰੱਖਣਾ, ਇਹਦੇ 'ਚ ਆਪਣਾ ਯੋਗਦਾਨ ਪਾਉਣ ਡਿਆ। ਸੋ ਹੁਣ ਤੇ ਮਤਲਬ ਕੋਈ ਬੰਦਾ ਜਦੋਂ ਟੁੱਟ ਕੇ ਕਿਤੇ, ਹਾਲਾਂਕਿ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਕੋਈ ਏਡੇ ਹੌਲੇ ਤਾਂ ਹੈ ਨਹੀਂ ਆ, ਪਰ ਕਈ ਬੰਦੇ ਆਪਾਂ ਪਿਛੋਕੜ ਦੇ ਵਿੱਚ ਵੇਖਿਆ ਵੀ ਜਿਹੜੇ ਟੁੱਟ ਕੇ ਜਾਂ ਤੇ ਨਾਸਤਕ ਹੋ ਜਾਂਦੇ ਆ ਜਾਂ ਪੰਥ ਦੇ ਵਿਰੁੱਧ ਚੱਲਣ ਲੱਗ ਪੈਂਦੇ ਆ ਵੀ ਹਾਂ ਯਾਰ ਮੈਂ ਤੇ ਇਹਨਾਂ ਦੇ ਵਿੱਚ ਰਹਿ ਕੇ ਵੇਖਿਆ, ਇਹ ਤੇ ਇਦਾਂ ਦੇ ਬੰਦੇ ਆ, ਇਹ ਤੇ ਆਹ ਕਰਦੇ ਆ ਤੇ ਜੇ ਕਰਦੇ ਆ। ਮਤਲਬ ਜੇ ਆਪਾਂ ਉਸ ਕੈਟਾਗਰੀ ਦੇ ਵਿੱਚੋਂ ਹੁੰਦੇ ਤੇ ਜਿੰਨਾ ਕੁਝ ਅਸੀਂ ਪਿਛਲੇ 3 ਸਾਲਾਂ ਦੇ ਵਿੱਚ ਹੰਢਾ ਲਿਆ ਆਪਣੇ ਪਿੰਡ ਦੇ ਉੱਤੇ, ਜਿੰਨਾ ਕੁਝ ਅਸੀਂ ਵੇਖ ਲਿਆ ਵਾ, ਤੇ ਅਸੀਂ ਕਹਿ ਸਕਦੇ ਹਾਂ ਵੀ ਹਾਂ ਯਾਰ ਪੰਥਕ ਸਿਆਸਤ ਜਿਹੜੀ ਆ ਇੰਨੀ ਕੁ ਗੰਦੀ ਆ ਵੀ ਇਹਦਾ ਹਿੱਸਾ ਬਣਨ ਦੀ ਲੋੜ ਹੀ ਨਹੀਂ ਆ ਬੰਦੇ ਨੂੰ। ਪਰ ਫਿਰ ਵੀ ਚਲੋ ਮਹਾਰਾਜ ਦੀ ਕਿਰਪਾ, ਸਾਨੂੰ ਪਤਾ ਵਾ ਵੀ ਜਿਹੜਾ ਅਸਲ 'ਚ ਪੰਥ ਆ, ਜਿਹੜਾ ਅਸਲ 'ਚ ਨਰੋਲ ਪੰਥ ਆ, ਧਰਾਤਲ ਤੇ ਜਾਂ ਡਾਇਸਪੋਰਾ ਦੇ ਵਿੱਚ ਜਿਹੜਾ ਪ੍ਰਵੇਲ ਕਰਦਾ ਵਾ, ਉਹ ਪੰਥ ਦੀ ਜਿਹੜੀ ਹਮਦਰਦੀ ਆ, ਉਹਨਾਂ ਦੀ ਜਿਹੜੀ ਸੇ ਆ, ਉਹ ਅੱਜ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਆ ਤੇ ਉਹ ਹਮੇਸ਼ਾ ਰਹਿਣੀ ਆ। ਇਹ ਸਿਰਫ ਜਿਹੜੇ ਮਤਲਬ ਸੋ ਕਾਲਡ ਲੀਡਰ ਬਣੇ ਫਿਰਦੇ ਆ ਤੇ ਉਹ ਫੁੱਲੀਆਂ ਉਹਨਾਂ ਨੂੰ ਵੀ ਪੈਂਦੀਆਂ ਹਰ ਪਾਸੇ, ਪੰਜਾਬ ਵਾਲਿਆਂ ਨੂੰ ਵੀ ਪੈਂਦੀਆਂ, ਬਾਹਰ ਵਾਲਿਆਂ ਨੂੰ ਵੀ ਪੈਂਦੀਆਂ। ਇੱਥੇ ਵੀ ਕਿੰਨਾ ਕੁਝ ਆਪਣੇ ਟਿਕਟੌਕ ਤੇ ਵੀ ਕੀ ਕੁਝ ਚੱਲਦਾ ਰਿਹਾ ਵਾ। ਸੋ ਮਤਲਬ ਜਿੰਨਾ ਚਿਰ ਪੰਥ ਨਾਲ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ, ਓਨਾ ਚਿਰ ਮਹਾਰਾਜ ਦੀ ਕਿਰਪਾ ਦੇ ਨਾਲ ਵਾਲ ਵਿੰਗਾ ਨਹੀਂ ਹੋ ਸਕਦਾ, ਨਾ ਹੀ ਕੋਈ ਪੁਲਿਸ ਜਿਹੜੀ ਆ ਉਹ ਕਿਰਦਾਰ ਨੀਵਾਂ ਕਰ ਸਕਦੀ ਆ, ਨਾ ਹੀ ਕੋਈ ਸਟੇਟ ਕਰ ਸਕਦੀ ਆ। ਉਹ ਚੜ੍ਹਦੀ ਕਲਾ 'ਚ ਹੀ ਰਹਿਣਾ ਸਾਰਾ ਕੁਝ ਜੀ। ਮਿਹਰਬਾਨੀ ਜੀ।
ਜਿਹੜਾ ਇਸ ਮਾਮਲੇ ਦੇ ਵਿੱਚ ਜਿਹੜਾ ਨਹੀਂ ਬੋਲ ਰਿਹਾ ਵਾ, ਉਹ ਸਿੱਧਾ ਸਿੱਧਾ ਭਾਈ ਸਾਹਿਬ ਜੀ ਸਟੇਟ ਦੇ ਪੱਖ ਦੇ ਵਿੱਚ ਭੁਗਤ ਰਿਹਾ ਬੰਦਾ। ਉਹ ਕੋਈ ਐਕਸਕਿਊਜ਼ ਨਹੀਂ ਇੱਥੇ ਦੇ ਸਕਦਾ, ਕਿਉਂਕਿ ਐਕਸਕਿਊਜ਼ ਉੱਥੇ ਹੋ ਸਕਦੇ ਆ ਜਿੱਥੇ ਬਰਾਬਰ ਦੀ ਧਿਰ ਲੜਦੀ ਹੋਵੇ। ਜਿੱਥੇ ਇੱਕ ਸਾਡੀਆਂ ਮਾਈਆਂ, ਸਾਡੀਆਂ ਮਾਵਾਂ ਭੈਣਾਂ ਦੇ ਨਾਲ ਕੋਈ ਸਟੇਟ ਦਾ ਬੰਦਾ ਕੋਈ ਆਪਣੇ ਮੋਢੇ ਤੇ ਲੱਗੇ ਸਿਤਾਰਿਆਂ ਦੇ ਹੰਕਾਰ ਦੇ ਵਿੱਚ ਜਿਹੜਾ ਕੁੱਤੇ ਭਕਾਈ ਕਰ ਰਿਹਾ, ਕੁੱਤਾ ਹੱਡਾ ਰੇਹੜੀ ਦਾ ਜਿਹੜਾ ਕੁੱਤਾ ਵਾ, ਉਹ ਜਿਹੜਾ ਉਹਦੇ ਮੂੰਹ ਨੂੰ ਖੂਨ ਲੱਗਾ, ਉਹ ਭੌਂਕ ਰਿਹਾ ਵਾ, ਤੇ ਜੇ ਉੱਥੇ ਅਸੀਂ ਉਹਦੇ ਇੱਟ ਰੋੜਾ ਜਾਂ ਉਹਨੂੰ ਉਹਦਾ ਬਣਦਾ ਮਾਣ ਸਤਿਕਾਰ ਨਹੀਂ ਦੇ ਸਕਦੇ, ਤਾਂ ਫਿਰ ਅਸੀਂ ਸਿੱਧਾ ਸਿੱਧਾ ਉਹਦੀ ਪਿੱਠ ਥਾਪੜ ਰਹੇ ਵੀ ਯੈਸ you are right, ਵੀ ਤੂੰ ਸਹੀ ਕੀਤਾ ਇਹਨਾਂ ਨਾਲ। ਤੇ ਉਹਨੂੰ ਆਉਣ ਵਾਲੇ ਸਮੇਂ 'ਚ ਵੀ ਆਪਾਂ ਉਹਨੂੰ ਇਹ ਸ਼ਹਿ ਦੇ ਰਹੇ ਆ ਵੀ ਤੂੰ ਏਦੂੰ ਵੀ ਅੱਗੇ ਜਾ ਕੇ ਜੋ ਕਰਨਾ ਕਰੀਂ, ਵੀ ਤੈਨੂੰ ਲੈ ਬਜਾ ਲਿਆ ਵੀ ਤੈਨੂੰ ਕੋਈ ਭੰਡ ਵੀ ਜਾਵੇ ਜਾਂ ਤੈਨੂੰ ਕੋਈ ਕੰਡੈਮ ਵੀ ਕਰ ਜਾਵੇ ਤਾਂ। ਹਾਂਜੀ, ਸਾਰਾ ਕੁਝ ਛੱਡ ਦਿਓ ਯਾਰ, ਆਪਾਂ ਇੰਡੀਅਨ ਸਟੇਟ ਦੇ ਤੌਰ ਤੇ ਹੀ ਗੱਲ ਕਰ ਲੈਂਦੇ ਆ। ਇੱਕ ਮੈਂਬਰ ਆਫ ਪਾਰਲੀਮੈਂਟ ਦੀ ਮਾਂ ਦੇ ਨਾਲ ਇੱਕ ਅਫਸਰ ਆਹ ਵਤੀਰਾ ਕਰ ਰਿਹਾ ਵਾ, ਤੇ ਇੱਕ ਆਮ ਘਰ ਦੇ ਸਿੱਖ ਦੀ ਮਾਂ ਦੇ ਨਾਲ ਜਾਂ ਭੈਣ ਦੇ ਨਾਲ ਕੀ ਵਤੀਰਾ ਹੋਊਗਾ ਪੁਲਿਸ ਵਾਲੇ ਦਾ? ਇਹਦੇ ਤੇ ਹੀ ਗੱਲ ਕਰ ਲਓ, ਛੱਡ ਦਿਓ ਪੰਥ ਨੂੰ ਵੀ ਸਾਈਡ ਤੇ ਰੱਖ ਲਓ, ਬਾਕੀ ਚੀਜ਼ਾਂ ਵੀ ਰੱਖ ਲਓ।
ਜੇ ਇੱਕ ਸਭ ਤੋਂ ਵੱਧ ਵੋਟਾਂ ਨਾਲ ਚੁਣੇ ਹੋਏ ਬੰਦੇ ਦੀ ਮਾਂ ਦੇ ਨਾਲ ਇਹ ਵਤੀਰਾ ਹੋ ਸਕਦਾ ਵਾ, ਤੇ ਤੁਸੀਂ ਹਿਸਾਬ ਲਾ ਲਓ ਵੀ ਦੂਜਿਆਂ ਨਾਲ ਕੀ ਹੋਊਗਾ। ਹਾਂਜੀ।
ਬਾਕੀ ਜਿਹੜੀ ਹੈ ਨਾ।
ਗੱਲ ਤਾਂ ਭਾਜੀ ਇਹ ਆ ਵੀ ਪੰਜਾਬ ਦੇ ਵਿੱਚ ਜਿਹੜਾ ਪੁਲਿਸ ਰਾਜ ਆ ਨਾ, ਉਹ ਕਿਸੇ ਸਰਕਾਰ ਦਾ ਰਾਜ ਤਾਂ ਹੈ ਹੀ ਨਹੀਂ ਆ। ਪੰਜਾਬ ਪੁਲਿਸ ਇੱਕ ਇਦਾਂ ਦੀ ਫੋਰਸ ਆ, ਜਾਂ ਦੁਨੀਆ ਦੀ ਕੋਈ ਵੀ ਫੋਰਸ ਆਪਾਂ ਲਾ ਲਈਏ, ਇਦਾਂ ਦੀ ਫੋਰਸ ਹੁੰਦੀ ਆ ਜਿਹਦੇ ਕੋਲੇ ਜਿਹਦੀ ਪਾਵਰ ਦਾ ਕੋਈ ਨਾ ਕੋਈ ਚੈੱਕ ਹੁੰਦਾ ਵਾ, ਪਿੱਛੇ ਕੋਈ ਨਾ ਕੋਈ ਉਹਨੂੰ ਚੈੱਕ ਕਰਨ ਵਾਲਾ ਬੈਠਾ ਹੁੰਦਾ ਵੀ ਤੁਸੀਂ ਕੀ ਸਹੀ ਕਰਦੇ ਹੋ ਜਾਂ ਕੀ ਗਲਤ ਕਰਦੇ ਹੋ। ਪਰ ਜਦੋਂ ਕਿਸੇ ਫੋਰਸ ਨੂੰ ਐਕਸੈਸਿਵ ਪਾਵਰ ਦੇ ਦਿੱਤੀ ਜਾਵੇ ਵੀ ਤੁਹਾਨੂੰ ਚੈੱਕ ਕਰਨ ਵਾਲਾ ਹੀ ਕੋਈ ਨਹੀਂ ਹੈਗਾ, ਤੁਸੀਂ ਕਿਸੇ ਨੂੰ ਮਾਰ ਸਕਦੇ ਹੋ, ਕਿਸੇ ਨੂੰ ਜਿਉਂਦਾ ਕਰ ਸਕਦੇ ਹੋ, ਕਿਸੇ ਨੂੰ ਬਣਾ ਸਕਦੇ ਹੋ ਤੇ ਕਿਸੇ ਨੂੰ ਢਾਹ ਸਕਦੇ ਹੋ, ਤੇ ਫਿਰ ਉਹ ਕਿਉਂ ਨਾ ਰੱਬ ਬਣਨਗੇ। ਜਿੰਨਾ ਕੁਝ ਵੀ ਪੰਜਾਬ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਹੋਇਆ ਵਾ, ਪਿਛਲੇ 3 ਸਾਲਾਂ ਦੇ ਵਿੱਚ ਜਿੰਨੇ ਐਨਕਾਊਂਟਰ ਆ, ਹੁਣ ਮੀਡੀਆ ਰਿਪੋਰਟਾਂ ਇਹ ਕਹਿੰਦੀਆਂ ਵੀ ਇੱਕ ਸਮਾਂ ਇਦਾਂ ਦਾ ਵੀ ਆ ਗਿਆ ਸੀ ਕਿ ਹਰ ਇੱਕ ਦਿਨ ਛੱਡ ਕੇ ਇੱਕ ਐਨਕਾਊਂਟਰ ਹੋਣ ਡਿਆ। ਤੇ ਕਈਆਂ ਦੇ ਤੇ ਮੀਡੀਆ ਦੇ ਵਿੱਚ ਇਹ ਗੱਲਾਂ ਆ ਗਈਆਂ, ਕਈ ਉਹ ਵੀ ਵਿਚਾਰੇ ਹੈਗੇ ਆ ਜਿਨ੍ਹਾਂ ਦੇ ਨਾਮ ਹੀ ਨਹੀਂ ਆਏ ਮੀਡੀਆ ਦੇ ਵਿੱਚ। ਮਤਲਬ ਦਿਹਾੜੀਦਾਰ ਜਵਾਕਾਂ ਦੇ ਪਰਿਵਾਰ ਜਿਹੜੇ ਨੇ ਉਹ ਚੁੱਕ ਚੁੱਕ ਕੇ ਅੱਤਵਾਦੀ ਬਣਾ ਕੇ ਮਾਰਤੇ ਆ। ਪਿੱਛੇ ਜਿਹੇ ਆ ਕਲਾਨੌਰ ਵਾਲੇ ਤਿੰਨ ਮੁੰਡੇ ਮਾਰੇ ਜਿਹੜੇ ਯੂਪੀ ਖੜ ਕੇ, ਉਹ ਆਪਣੇ ਵਾਲੇ ਭੌਂਦੂ ਪੰਥਕਾਂ ਨੇ ਉਹਨਾਂ ਦੇ ਸਿਰਾਂ ਤੇ ਪੱਗਾਂ ਬੰਨ੍ਹ ਕੇ, ਉਹ ਮੇਰੇ ਖਿਆਲ 'ਚ ਤਿੰਨੇ ਮੁੰਡੇ ਸ਼ਾਇਦ ਕ੍ਰਿਸਚਨਾਂ ਦੇ ਸੀ, ਉਹਨਾਂ ਦੇ ਸਿਰਾਂ ਤੇ ਪੱਗਾਂ ਬੰਨ੍ਹ ਕੇ ਤੇ ਉਹਨਾਂ ਨੂੰ ਬਣਾ ਕੇ ਖਾਲਿਸਤਾਨੀ ਤੇ ਯੋਧੇ ਬਣਾਤਾ। ਉਹ ਤਿੰਨੇ ਗਰੀਬ ਘਰਾਂ ਦੇ ਮਾਂ, ਇੱਕ ਤੇ ਕੱਲਾ ਕੱਲਾ ਮੁੰਡਾ ਹੈ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਮਾੜਾ ਮੋਟਾ ਨਸ਼ਾ ਪੱਤਾ ਕਿਤੇ ਕਰਦੇ ਸੀ, ਚੁੱਕ ਕੇ ਯੂਪੀ ਖੜ ਕੇ ਉਹਨਾਂ ਤਿੰਨਾਂ ਦਾ ਐਨਕਾਊਂਟਰ ਕਰਤਾ। ਹੁਣ ਮਤਲਬ ਜਿੱਥੇ ਤੁਸੀਂ ਇਹ ਗੱਲ ਕਰਨੀ ਸੀ, ਸਿੱਖਾਂ ਨੇ ਇਹ ਗੱਲ ਕਰਨੀ ਸੀ ਵੀ ਪੰਜਾਬ ਦੇ ਆਮ ਗਰੀਬ ਘਰਾਂ ਦੇ ਮੁੰਡਿਆਂ ਨੂੰ ਖਾਲਿਸਤਾਨੀ ਕਹਿ ਕੇ ਜਾਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਉਹਨਾਂ ਦਾ ਕੋਈ ਲਿੰਕ ਬਣਾ ਕੇ ਬਾਹਰਲੀਆਂ ਤਾਕਤਾਂ ਦੇ ਨਾਲ, ਪਾਕਿਸਤਾਨ ਦੇ ਨਾਲ, ਉਹਨਾਂ ਦੇ ਝੂਠੇ ਐਨਕਾਊਂਟਰ ਕੀਤੇ ਜਾਣ ਡੇ ਆ, ਬੰਦੇ ਆਪਣੇ ਮੋਢਿਆਂ ਤੇ ਸਟਾਰ ਵਧਾਉਣ ਡੇ ਆ, ਤੇ ਇਸ ਚੀਜ਼ ਤੇ ਰੋਕਥਾਮ ਲੱਗਣੀ ਚਾਹੀਦੀ ਆ। ਇਹਦਾ ਕੋਈ ਨੋਟਿਸ ਲਵੇ ਇਸ ਚੀਜ਼ ਦਾ। ਪੰਥਕ ਬੰਦਿਆਂ ਨੂੰ ਇਹ ਚੀਜ਼ ਚਾਹੀਦੀ ਸੀ ਤੇ ਪੰਥਕ ਬੰਦੇ ਸਗੋਂ ਜਾ ਕੇ ਉਹਨਾਂ ਦੀਆਂ ਫੋਟੋਆਂ, ਨੰਗੇ ਸਿਰ ਫੋਟੋਆਂ ਉਹਨਾਂ ਦੀਆਂ ਐਡਿਟ ਕਰਕੇ ਉਹਨਾਂ ਦੇ ਸਿਰਾਂ ਦੇ ਉੱਤੇ ਪੱਗਾਂ ਬੰਨ੍ਹਤੀਆਂ, ਜਿੱਦਾਂ ਬੰਨ੍ਹਦੇ ਹੁੰਦੇ ਮੂਵੀ ਵਾਲੇ, ਉਹ ਬਣਾ ਕੇ ਪੱਗਾਂ ਉਹਨਾਂ ਦੇ ਉੱਤੇ ਉਹ ਸ਼ੇਅਰ ਕਰਨ ਡੇ ਆ, ਨਾਲ ਉਹਨਾਂ ਦੇ ਭੋਗਾਂ ਤੇ ਵੀ ਜਾਣ ਡੇ ਆ, ਸਾਰਾ ਕੁਝ ਕਰਨ ਡੇ। ਫਿਰ ਜਿਹੜਾ ਬੰਦਾ ਨਹੀਂ ਵੀ ਜਾਣਾ ਚਾਹੁੰਦਾ ਉਹਦੀ ਵੀ ਮਜਬੂਰੀ ਬਣ ਜਾਂਦੀ ਹੈ ਵੀ ਫਿਰ ਉਹਨੂੰ ਆ ਕੀ ਆ, ਉਹਦੇ ਮੁੰਡੇ ਮਰੇ ਆ, ਤਿੰਨੇ ਮਾਰੇ ਪੁਲਿਸ ਨੇ ਉੱਥੇ, ਮੇਰੇ ਖਿਆਲ 'ਚ ਮਾਨ ਸਾਹਿਬ ਜਾਂ ਇੱਕ ਦੋ ਬੰਦੇ ਜਿਹੜੇ ਉਹ ਪਹਿਲਾਂ ਪਹੁੰਚ ਗਏ ਉਹਨਾਂ ਦੇ ਘਰਾਂ ਦੇ ਵਿੱਚ। ਅੱਧੇ ਫੇਸਬੁੱਕ ਨੇ ਆੜੇ ਦੂਜੇ ਚਵਲ ਲਾਣਾ ਵਾ, ਇਹਨਾਂ ਨੇ ਪਿੱਟ ਸਿਆਪਾ ਸ਼ੁਰੂ ਕਰਤਾ ਵੀ ਅੰਮ੍ਰਿਤਪਾਲ ਦਾ ਪਰਿਵਾਰ ਕਿਉਂ ਨਹੀਂ ਗਿਆ ਉੱਥੇ, ਅੰਮ੍ਰਿਤਪਾਲ ਸਿੰਘ ਦਾ ਬਾਪੂ ਕਿੱਥੇ ਆ ਹੁਣ ਤੱਕ, ਉਹ ਉਹਨਾਂ ਦੇ ਪਰਿਵਾਰਾਂ ਦੇ ਘਰੇ ਕਿਉਂ ਨਹੀਂ ਪਹੁੰਚਿਆ। ਉਹ ਵੀ ਦੱਲਿਓ, ਤੁਹਾਡਾ ਇਹ ਫਰਜ਼ ਬਣਦਾ ਸੀ ਵੀ ਸਰਕਾਰ ਨੂੰ ਸਵਾਲ ਕਰੋ, ਪੁਲਿਸ ਨੂੰ ਸਵਾਲ ਕਰੋ। ਪਹਿਲੀ ਗੱਲ ਤਾਂ ਮੁੰਡੇ ਸਿੱਖਾਂ ਦੇ ਨਹੀਂ ਆ, ਜੇ ਸਿੱਖਾਂ ਦੇ ਨਹੀਂ ਆ ਫਿਰ ਇਹ ਖਾਲਿਸਤਾਨੀ ਕਿੱਦਾਂ ਹੋ ਗਏ? ਫਿਰ ਤੁਸੀਂ ਉਹਨਾਂ ਨੂੰ ਕਿਵੇਂ ਮਾਰਿਆ, ਕਿੱਥੋਂ ਚੁੱਕਿਆ? ਉਹੀ ਉਹਨਾਂ ਦੇ ਸ਼ਰਟਾਂ ਪਹਿਲਾਂ ਪਾਈਆਂ ਮਾਰਨ ਤੋਂ ਪਹਿਲਾਂ, ਉਹੀ ਮਾਰਨ ਤੋਂ ਬਾਅਦ ਚ ਪਾਈਆਂ, ਮਤਲਬ ਮਾਰਨ ਤੋਂ ਪਹਿਲਾਂ ਫੋਟੋਆਂ ਖਿੱਚੀਆਂ ਨੇ। ਪਰ ਜਿਹੜਾ ਉੱਥੋਂ ਦੇ ਗਰਾਊਂਡ ਵਾਲੇ ਪੰਥਕ ਨੇ, ਉਹ ਇੱਕ ਤਰ੍ਹਾਂ ਦੇ ਨਾਲ ਫੈਸਿਲਿਟੇਟ ਕਰਨ ਡਏ ਆ ਸਰਕਾਰ ਨੂੰ ਤੇ ਪੁਲਿਸ ਨੂੰ ਉਹਨਾਂ ਦੇ ਇਹੋ ਜਿਹੇ ਕੰਮਾਂ ਦੇ ਵਿੱਚ। ਸੋ ਜਿਹੜੀ ਫੋਰਸ ਦੇ ਕੋਲ ਇੰਨੀ ਐਕਸੈਸਿਵ ਪਾਵਰ ਆ ਵੀ ਉਹਨਾਂ ਨੂੰ ਪਤਾ ਵਾ ਵੀ ਅਸੀਂ ਅੱਜ ਕਿਸੇ ਵੀ ਤੁਰੇ ਜਾਂਦੇ ਬੰਦੇ ਨੂੰ ਫੜ ਕੇ ਤੇ ਉਹਦੀ ਧੌਣ ਮਰੋੜ ਦਈਏ, ਉਹਨੂੰ ਮਾਰ ਦਈਏ, ਉਹਦਾ ਐਨਕਾਊਂਟਰ ਬਣਾ ਦਈਏ, ਉਹਨੂੰ ਅੱਤਵਾਦੀ ਬਣਾ ਦਈਏ, ਉਹਦੇ ਤੇ ਡਰੱਗਸ ਪਾ ਦਈਏ, ਉੱਤੇ ਕੋਈ ਫੋਰਨ ਫੰਡਿੰਗ ਦਾ ਪਾ ਦਈਏ, ਕੁਛ ਵੀ ਕਰ ਦਈਏ ਤੇ ਸਾਡੀ ਕੋਈ ਹਵਾਲ ਨਹੀਂ ਵੇਖ ਸਕਦਾ। ਸੋ ਜਿਹੜੀ ਉਹ ਬੰਦੇ ਦੇ ਪਿੱਛੇ, ਹੁਣ ਹਰਪਾਲ ਦੀ ਆਪਾਂ ਗੱਲ ਕਰ ਲਈਏ, ਜਿਹੜੀ ਉਹਦੇ ਪਿੱਛੇ ਸਟੇਟ ਖਲੋਤੀ ਆ ਥਾਪੜਾ ਦੇਣ ਵਾਲੀ ਵੀ ਤੂੰ ਤਾਂ ਬੰਦਾ ਵੀ ਮਾਰ ਦੇ, ਤੇਰੀ ਵਾਲ ਨਹੀਂ ਕੋਈ ਵੇਖ ਸਕਦਾ। ਆਵਾਜ਼ ਆਉਂਦੀ ਹੈ ਜੀ? ਮੇਰੀ ਆਵਾਜ਼ ਆਉਂਦੀ ਹੈ?
ਹਾਂਜੀ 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 ਪਿੱਪਲ
ਹਾਂਜੀ ਹਾਂਜੀ।
ਸੋ ਮਤਲਬ ਜਿਹੜੇ ਬੰਦੇ ਦੇ ਪਿੱਛੇ ਸਟੇਟ ਇਹ ਕਹਿਣ ਵਾਸਤੇ ਖਲੋਤੀ ਆ ਵੀ ਤੂੰ ਤਾਂ ਬੰਦਾ ਵੀ ਮਾਰ ਦੇ ਤੇ ਤੇਰੀ ਵਾਹ ਵੱਲ ਕੋਈ ਨਹੀਂ ਵੇਂਹਦਾ, ਉਹ ਬੰਦਾ ਕਿਸੇ ਮਾਂ ਨੂੰ ਗਲਤ ਕਿਉਂ ਨਾ ਬੋਲੂਗਾ? ਮਤਲਬ ਕਿਸੇ ਬਜ਼ੁਰਗ ਬੀਬੀ ਨੂੰ ਮਾੜਾ ਬੋਲਣਾ ਜਾਂ ਆਹ ਤਰੀਕੇ ਤੜਕ ਉਹਦੇ ਨਾਲ ਕਰਨੀ, ਇਹ ਤਾਂ ਬਹੁਤ ਮਾਮੂਲੀ ਗੱਲ ਆ ਉਹਦੇ ਵਾਸਤੇ ਜਾਂ ਪੁਲਿਸ ਫੋਰਸ ਦੇ ਕਿਸੇ ਵੀ ਬੰਦੇ ਵਾਸਤੇ। ਸੋ ਮਤਲਬ ਜਿਹੜੀ ਐਕਸੈਸਿਵ ਪਾਵਰ ਆ ਪੰਜਾਬ ਪੁਲਿਸ ਦੇ ਕੋਲ ਪਿਛਲੇ 3 ਸਾਲਾਂ ਤੋਂ, ਕਿਉਂਕਿ ਕਈ ਬੰਦੇ ਇਹ ਗੱਲਾਂ ਕਰ ਚੁੱਕੇ ਆ ਮੀਡੀਆ ਦੇ ਵਿੱਚ ਵੀ, ਪਿਛਲੇ 3 ਸਾਲਾਂ ਤੋਂ ਜਿਹੜਾ ਪੰਜਾਬ ਦੇ ਵਿੱਚ ਪੁਲਿਸ ਰਾਜ ਆ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਕਿਸੇ ਵੀ ਦੁਨੀਆ ਦੀ ਜਿਹੜੀ ਆ, ਉਹ ਸਿਰਫ ਜਿਹੜਾ ਲਾ ਐਂਡ ਆਰਡਰ ਆ ਉਹਦੀ ਮਤਲਬ ਉਹਨੂੰ ਇੰਪਲੀਮੈਂਟ ਕਰਨ ਵਾਸਤੇ ਹੁੰਦੀ ਆ, ਨਾ ਕਿ ਉਹ ਲੋਕਾਂ ਦੇ ਉੱਤੇ ਚੀਜ਼ਾਂ ਜਿਹੜੀਆਂ ਆਪਣੀਆਂ ਇੰਪੋਜ਼ ਕਰਨ ਵਾਸਤੇ ਹੁੰਦੀ ਆ। ਬਾਹਰਲੇ ਮੁਲਕਾਂ ਦੇ ਵਿੱਚ ਹੀ ਆਪਾਂ ਵੇਖ ਲਈਏ, ਪੁਲਿਸ ਕਿਤੇ ਕੋਈ ਧੱਕਾ ਕਰਦੀ, ਕੋਈ ਜ਼ੋਰ ਜ਼ਬਰਦਸਤੀ ਕਰਦੀ ਆ ਤੇ ਉਸ ਚੀਜ਼ ਦਾ ਵਿਰੋਧ ਹੁੰਦਾ ਵਾ, ਕਿਉਂਕਿ ਉਹਨਾਂ ਦੇ ਉੱਤੇ ਅਥਾਰਟੀਆਂ ਬੈਠੀਆਂ ਨੇ ਜਿਹੜੀਆਂ ਪੁਲਿਸ ਨੂੰ ਸਭ ਤੋਂ ਵੱਡੀ ਤਾਕਤ ਨਹੀਂ ਬਣਨ ਦਿੰਦੀਆਂ। ਪਰ ਇੱਥੇ ਕੁਝ ਵੀ ਨਹੀਂ ਹੈ। ਸੋ ਸਾਨੂੰ ਮਤਲਬ ਸਾਨੂੰ ਨੈਤਿਕ ਤੌਰ ਤੇ ਲੱਗੀ ਜਾਂਦਾ ਵੀ ਇਹ ਬਹੁਤ ਵੱਡੀ ਗੱਲ ਆ ਵੀ ਇੱਕ SP level ਦੇ ਬੰਦੇ ਨੇ ਇੱਕ ਬਜ਼ੁਰਗ ਬੀਬੀ ਦੇ ਨਾਲ ਤੂੰ ਤੜਕ ਕੀਤੀ ਮੀਡੀਆ ਦੇ ਵਿੱਚ ਖਲੋਤਿਆਂ ਜਾਂ ਪਬਲਿਕ ਦੇ ਵਿੱਚ ਖਲੋਤਿਆਂ। ਪਰ ਆਪਾਂ ਨੂੰ ਇਹ ਵੇਖਣਾ ਬਣਦਾ ਵੀ ਉਹਨੂੰ ਇਹ ਪਾਵਰ ਮਿਲਣ ਕਿੱਥੋਂ ਡਈ ਆ। ਉਹਦੇ ਅੰਦਰ ਏਡਾ ਵੱਡਾ ਜਿਹੜਾ ਹੌਸਲਾ ਵਾ, ਉਹ ਹੌਸਲਾ ਉਹਦੇ ਨਾਲੋਂ ਵੀ ਵੱਡਾ ਵਾ ਜਿਹਦੇ ਕੋਲ ਇੰਨੀ ਅਥਾਰਟੀ ਆ ਵੀ ਤੂੰ ਕੋਈ ਵੀ ਬੰਦਾ ਮਾਰ ਸਕਦਾ ਤੇ ਤੈਨੂੰ ਕੋਈ ਪੁੱਛੂਗਾ ਨਹੀਂ, ਤੈਨੂੰ ਸਵਾਲ ਦੁਨੀਆ ਦੀ ਕੋਈ ਅਦਾਲਤ ਤੈਨੂੰ ਸਵਾਲ ਨਹੀਂ ਕਰੂਗੀ। ਉਹਦੇ ਵਾਸਤੇ ਕਿਸੇ ਬਜ਼ੁਰਗ ਬੀਬੀ ਦੇ ਨਾਲ ਮਾੜਾ ਵਤੀਰਾ ਕਰਨਾ ਜਾਂ ਬਦਸਲੂਕੀ ਕਰਨੀ ਕਿੱਡੀ ਕੁ ਵੱਡੀ ਗੱਲ ਆ? ਮਾਮੂਲੀ ਗੱਲ ਆ ਉਹਦੇ ਵਾਸਤੇ।